ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕਿੱਦਾਂ, ਠੀਕ ਹੋ ਮੇਰੀ YouTube family? ਇਹ ਮੈਂ ਲੈ ਕੇ ਆਂਦੀ ਆ ਗਿਫਟ, ਰਿਧੀਮਾ ਕੌਰ ਆ ਰਹੀ ਹੈ ਮੇਰੀ ਦੋਹਤੀ, ਤੇ ਉਹਨੂੰ ਆਪਾਂ ਨੇ ਇਹ ਗਿਫਟ ਦੇਣਾ। ਉਹਦੇ ਨਾਨਾ ਜੀ ਲੈ ਕੇ ਆਏ ਨੇ, ਉਹ ਆਪਣੇ ਘਰੋਂ ਇੱਧਰ ਆ ਰਹੀ ਹੈ, ਉਹਨਾਂ ਨੇ ਬੜਾ ਖੁਸ਼ ਹੋਣਾ ਦੇਖ ਕੇ। ਆ ਲੋ ਜੀ, ਆ ਗਈ ਰਿਧੀਮਾ। ਹੈਲੋ ਰਿਧੀਮਾ।
ਹੈਲੋ।
ਆ ਮੇਰੀ ਦੋਹਤੀ ਆ ਗਈ। ਆ ਇਹਦੇ ਵਾਸਤੇ ਲੈ ਕੇ ਆਏ ਸੀ ਗਿਫਟ ਇਹਦੇ ਨਾਨੂ ਜੀ। ਆ ਜਾਓ ਦਿਖਾਈਏ, ਆ ਜਾਓ, ਆ ਜਾਓ, ਆ ਜਾਓ। ਤੇਰੇ ਵਾਸਤੇ ਗਿਫਟ ਲੈ ਕੇ ਆਂਦੀ ਆ, ਬਹੁਤ ਸੋਹਣੀ। ਇਹ ਦੇਖ, ਦੱਸ ਕੀ ਹੈ ਵਿੱਚ, ਦੱਸ ਕੀ ਹੈ? ਤੇ ਆ ਜਾਓ ਜੀ, ਆਪਾਂ ਦਿਖਾਈਏ ਇਹਨੂੰ ਗਿਫਟ। ਬਹੁਤ ਸੋਹਣੀ ਜੀ, ਤੇਰੇ ਵਾਸਤੇ ਲੈ ਕੇ ਆਂਦਾ ਸੂਟ। ਬਹੁਤ ਸੋਹਣਾ ਸੂਟ ਆ। ਤੇ ਇਹ ਦੇਖ, ਤੈਨੂੰ ਪਸੰਦ ਆਊਗਾ ਜੀ। ਇਹ ਤੇਰਾ ਹੈਗਾ ਹੈ ਜੀ, ਕੀ ਕਹਿੰਦੇ ਨੇ ਨਾ, ਪੈਲਰ ਪੂਲਰ ਜੋ ਵੀ ਇਹ ਹੈਗਾ, ਇਹਦੇ ਵਾਸਤੇ ਨਾਨਾ ਜੀ ਨੇ ਲੈ ਕੇ ਆਂਦਾ। ਆ ਦੇਖੋ ਜੀ, ਹੁਣ ਦੇਖਦੇ ਵੀ ਫਿਟਿੰਗ ਫੁਟਿੰਗ ਆਏਗੀ, ਜੇ ਨਹੀਂ ਆਊਗੀ ਤਾਂ ਫਿਰ ਮੈਂ ਠੀਕ ਕਰ ਦੂੰਗੀ। ਤੇ ਇਹ ਦੁਪੱਟਾ ਨਾਲ। ਇਹ ਲਓ ਜੀ, ਹੁਣ ਇਹ ਸੂਟ ਪਾਊਗੀ ਤੇ ਫਿਰ ਤੁਹਾਨੂੰ ਦਿਖਾਵਾਂਗੇ। ਦੇਖ, ਸੈੱਟ ਕਰਕੇ ਦੇਖ ਵੀ ਆਉਂਦਾ ਕਿ ਨਹੀਂ ਆਉਂਦਾ। ਆ ਇਹਦੀ ਮੰਮਾ ਵੀ ਆ ਗਈ ਆ ਤੇ ਆ ਸੂਟ ਹੁਣ ਇਹ ਦੇਖੂਗੀ ਪਾ ਕੇ ਵੀ ਕਿਸ ਤਰ੍ਹਾਂ ਦਾ ਹੈ। ਜੇ ਨਾ ਸੈੱਟ ਆਇਆ, thank you ਤਾਂ ਕਰਦੇ ਨਾਨੀ ਮੰਮਾ ਨੂੰ।
Thank you.
ਨਾਨਾ ਜੀ ਨੂੰ।
ਕਰਤਾ thank you.
We suit ਲਿਆ ਕੇ ਦਿੱਤਾ, ਦੇਖ ਲੈ। ਤੇ ਉਸ ਤੋਂ ਬੱਚੀਆਂ ਬਹੁਤ ਪਿਆਰੀਆਂ ਹੁੰਦੀਆਂ, ਤੁਸੀਂ ਬੱਚੀਆਂ ਨੂੰ ਪਿਆਰ ਕਰਿਆ ਕਰੋ, ਸੋਹਣੀਆਂ ਹੁੰਦੀਆਂ, ਨਾਡੀਆਂ ਹੁੰਦੀਆਂ। ਜੇ ਨਾ ਸੈੱਟ ਆ, ਫਿਰ ਆਪਣੀ ਆਹ ਪਈ ਆ ਸਿਲਾਈ ਮਸ਼ੀਨ, ਤੇ ਸਿਲਾਈ ਮਸ਼ੀਨ ਨਾਲ ਆਪਾਂ ਇਹਦਾ ਸੂਟ ਕਰ ਦਾਂਗੇ ਸੈੱਟ। ਰਿਧੀਮਾ ਨੇ ਪਾ ਲਿਆ ਸੂਟ, ਵਾਓ, ਕਿੰਨਾ ਸੋਹਣਾ ਸੂਟ। ਹਾਂ, ਵਾਹ, ਇਹ ਤਾਂ ਪੂਰੀ ਮਾਡਲ ਹੀ ਬਣ ਗਈ ਕੁੜੀ।
ਸੋਹਣੀ ਲੱਗਦੀ ਹੈ, ਸੋਹਣੀ।
ਲੈ, ਬੜੀ ਸੋਹਣੀ ਲੱਗਦੀ ਹੈ। ਥੋੜਾ ਘੁੰਮ ਘੁੰਮ ਕੇ ਤਾਂ ਦਿਖਾ ਦੇ। ਲੈ, ਵਾਹ ਜੀ ਵਾਹ, ਸੋਹਣੀ ਲੱਗਦੀ ਆ, ਵੱਡੀ ਵੱਡੀ ਲੱਗਦੀ ਆ। ਲਓ ਜੀ, ਹੁਣ ਲਾ ਕੇ ਆ ਗਈ ਬਿੰਦੀ, ਦਿਖਾਈ ਕੋਲ ਨੂੰ। ਵਾਹ, ਸੋਹਣੀ ਆ ਸਾਡੀ ਗੁੜੀਆ, ਦੇਖੋ ਕਿੰਨੀ ਸੋਹਣੀ ਹੈ, ਹੈ ਨਾ? ਆਪਣੀਆਂ ਗੁੜੀਆਂ ਨੂੰ ਪਿਆਰ ਕਰਿਆ ਕਰੋ ਸਾਰੇ ਜਣੇ ਤੁਸੀਂ ਵੀ।
I love you ਨਾਨੀ ਨਾਨੂ, thank you for suit.
YouTube family ਨੂੰ ਵੀ ਕਹਿ ਦੇ I love you.
I love you YouTube family. ਤੇ ਸਾਰਿਆਂ ਨੂੰ ਮੇਰੀ ਨਾਨੀ ਦੀ ਸਪੋਰਟ ਕਰਨੀ ਆ। ਜੇ ਕਿਸੇ ਨੇ ਨਾ ਕੀਤੀ ਨਾ, ਫਿਰ ਦੇਖਿਓ, ਘਰੇ ਆਵਾਂਗੇ ਫਿਰ ਤੁਹਾਡੇ।
ਸੱਚੀ? ਹਾਂਜੀ, ਸਪੋਰਟ ਕਰ ਦਿਓ ਮੇਰੀ।
ਠੀਕ ਹੈ।
ਤੇ ਜਰੂਰ ਦੇਖਿਓ ਇਹ ਬਲੌਗ ਛੋਟਾ ਜਿਹਾ। ਛੋਟੀ ਜਿਹੀ ਚਾਹ ਪੀਣੀ ਹੈ ਪੁੱਤ ਹੁਣ ਤੁਸੀਂ?
ਨਹੀਂ, ਪੀ ਕੇ ਆਏ।
ਆਪਣੀ ਮੰਮਾ ਨੂੰ ਪੁੱਛ ਲਓ ਪੀਣੀ ਆ ਜੇ। ਉਹ ਸਾਡੇ ਸਟੈਂਡ ਜਿਹੇ ਵੀ ਪਏ ਨੇ, ਜਾਂ ਵੀਡੀਓ ਬਣਾਉਂਦੇ ਆ ਅਸੀਂ। ਆਹ ਗਿਫਟ ਸੀ, ਸਾਨੂੰ ਬਹੁਤ ਵਧੀਆ ਲੱਗੀ ਤੇ ਇਹਨੂੰ ਵਧੀਆ ਲੱਗੀ ਆ। ਤੇ ਨੰਗੇ ਪੈਰ ਹੀ ਆ, ਚੱਪਲ ਵੀ ਨਹੀਂ ਪਾਈ ਹੈਗੀ, ਹੈ ਨਾ? ਤੇ ਹੋਰ ਕੁਝ ਕਹਿਣਾ ਚਾਹੁੰਦੀ ਹੈ YouTube family ਨੂੰ? ਕੁਝ ਕਹਿਣਾ ਚਾਹੁੰਦੇ ਆ? ਆ ਲਓ ਜੀ, ਹੁਣ ਇਹਦੀ ਜੁੱਤੀ ਵੀ ਦੇਖ ਲਓ ਪਾਈ ਹੋਈ ਆ ਰਿਧੀਮਾ ਨੇ। ਲਓ ਜੀ ਲਓ, ਇਹ ਵਾਓ, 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 ਵਾਓ।
ਆਹ ਲਓ ਜੀ, ਮੇਰੀ ਦੋਹਤੀ ਮੈਨੂੰ ਬਹੁਤ ਪਿਆਰੀ ਆ, ਲਾਡਲੀ ਆ, ਬਹੁਤ ਜ਼ਿਆਦਾ ਪਿਆਰ। ਘਰ 'ਚ ਬਹਾਰ ਆ ਜਾਂਦੀ ਆ। ਮੇਰਾ ਘਰ ਸੁੰਨਾ ਸੁੰਨਾ ਪਿਆ ਸੀ, ਲੈ ਇਹ ਆਹ ਲਓ, ਸੁੰਨਾ ਸੁੰਨਾ ਜਿਹਾ ਪਿਆ ਸੀ, ਇੱਕਦਮ ਰੌਣਕ ਮੇਲਾ ਆ ਗਿਆ, ਘਰ ਵਿੱਚ ਆ ਗਈ ਆ ਇਹ, ਕਿਉਂਕਿ ਮੇਰੇ ਕੋਲ ਹੀ ਰਹੀ ਆ ਬਚਪਨ ਤੋਂ ਲੈ ਕੇ, ਮੈਂ ਹੀ ਰੱਖੀ ਆ ਇਹ, ਐਡੀ ਵੱਡੀ ਕਰਤੀ ਆ, ਦੇਖ ਲਓ। ਕਈ ਵਾਰ ਤਾਂ ਮੈਨੂੰ ਕਹਿ ਦਿੰਦੇ ਨੇ, "ਤੁਹਾਡੀ ਬੇਟੀ ਆ ਇਹ?" ਮੈਂ ਕਹਿੰਦੀ, "ਹਾਂਜੀ, ਮੇਰੀ ਬੇਟੀ ਆ।" ਕਹਿੰਦੇ, "ਇੰਨੀ ਛੋਟੀ, ਤੁਹਾਡੀ ਉਮਰ ਜ਼ਿਆਦਾ ਲੱਗਦੀ ਆ ਮੈਨੂੰ।" ਮੈਨੂੰ ਖੁਸ਼ੀ ਜਿਹੀ ਮਿਲਦੀ ਆ ਜਦੋਂ ਕਹਿੰਦੇ ਨੇ ਇੱਦਾਂ। ਮੈਂ ਬੇਟੀਆਂ ਦਾ ਬਹੁਤ ਸਤਿਕਾਰ ਕਰਦੀ ਹਾਂ, ਬਹੁਤ ਪਿਆਰ ਕਰਦੀ ਹਾਂ। ਥੋੜ੍ਹਾ ਨੱਚ ਕੇ ਤਾਂ ਦਿਖਾਓ ਪੁੱਤ, ਕੋਈ ਠੁਮਕਾ ਜਿਹਾ ਤਾਂ ਲਗਾ ਕੇ ਦਿਖਾ। ਚੱਲ ਮਾਡਲਿੰਗ ਕਰਕੇ ਵੀ ਦਿਖਾ ਦੇ, ਮਾਡਲਿੰਗ ਕਿਵੇਂ ਕਰਦੀਆਂ ਹੁੰਦੀਆਂ ਨੇ, ਮਾਡਲਿੰਗ ਕਰਕੇ ਦਿਖਾ ਬਈ, ਕਿਵੇਂ ਆਉਂਦੀਆਂ ਹੁੰਦੀਆਂ ਨੇ। ਵਾਹ, ਵਾਹ ਜੀ ਵਾਹ। ਲੈ ਜੀ ਫਿਰ, ਵਾਹ ਜੀ ਵਾਹ, ਮੇਰੀ ਬੱਚੀ ਪਿਆਰੀ, ਸੋਹਣੀ, ਲਾਡੀ, ਬਹੁਤ ਪਿਆਰਾ, I love you. ਛੋਟੀ ਜਿਹੀ ਸੀ, ਵੱਡੀ ਹੋ ਗਈ ਹੁਣ ਬਹੁਤ। ਤੇ ਚਲੋ ਜੀ, ਡਾਂਸ ਤਾਂ ਮੈਨੂੰ ਨਹੀਂ ਆਉਂਦਾ ਹੈਗਾ ਡਾਂਸ ਕਰਨਾ, ਮੈਂ ਤਾਂ ਊਂ ਹੀ ਨੱਪੇ ਟੁੱਪੇ ਜਿਹੇ ਮਾਰ ਲੈਂਦੀ ਹਾਂ। ਗਿੱਧਾ ਪਾ ਦਈਏ? ਚੱਲ ਪਾ। ਚਲੋ ਜੀ, ਚਲੋ ਬਸ, ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।